ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰੁਪਿੰਦਰ ਹਾਂਡਾ। ਅਮ ਐਡਮਿੰਟਨ ਦੇ ਸ਼ੋਅ ਦੀਆਂ, ਜੋ ਵੀਹ ਤਰੀਕ ਨੂੰ ਸੀਗਾ ਸ਼ੋਅ, ਉਹਦੀਆਂ ਬਹੁਤ ਸਾਰੀਆਂ ਕਲਿੱਪਸ, ਬਹੁਤ ਸਾਰੇ ਛੋਟੀ ਛੋਟੀਆਂ ਵੀਡੀਓਜ਼ ਤੁਸੀਂ ਰੀਲਸ ਤੇ, ਟਿਕਟੌਕ ਤੇ, ਹਰ ਜਗ੍ਹਾ ਤੁਸੀਂ ਦੇਖ ਸਕਦੇ ਸੀਗੇ। ਔਰ ਬਹੁਤ ਸਾਰੀਆਂ ਐਸੀਆਂ ਵੀਡੀਓ ਸੀ ਜਿਨ੍ਹਾਂ ਦੇ ਵਿੱਚ ਅੱਧਾ ਸੱਚ ਸੀਗਾ, ਕਲੈਰਿਟੀ ਨਹੀਂ ਸੀਗੀ। ਪਰ ਮੈਂ ਬਹੁਤ ਬਹੁਤ ਗ੍ਰੇਟਫੁਲ ਹਾਂ, ਬਹੁਤ ਬਹੁਤ ਉਹਨਾਂ ਸਾਰਿਆਂ ਦਾ thank you ਜਿਨ੍ਹਾਂ ਨੇ ਜੋ ਮੇਰੀ ਸਪੋਰਟ ਦੇ ਵਿੱਚ ਆ ਕੇ ਖੜੇ ਹੋਏ ਔਰ ਜਿਨ੍ਹਾਂ ਨੇ ਸੱਚ ਦਾ ਸਾਥ ਦਿੱਤਾ। ਸਭ ਤੋਂ ਪਹਿਲਾਂ ਐਡਮਿੰਟਨ ਦੇ ਜਿੰਨੇ ਵੀ ਐਡਮਿੰਟਨ 'ਚ ਰਹਿਣ ਵਾਲੇ ਨੇ, ਮੇਰੀਆਂ ਭੈਣਾਂ ਸਪੈਸ਼ਲੀ, ਮੈਂ ਉਹਨਾਂ ਦਾ ਉਹਨਾਂ ਦਾ thanks ਕਰਦੀ ਹਾਂ ਜਿਨ੍ਹਾਂ ਨੇ ਬਹੁਤ ਹਿੰਮਤ, ਬਹੁਤ ਕਰੇਜ ਕਰਕੇ ਸੱਚ ਨੂੰ ਸਾਹਮਣੇ ਲਿਆਂਦਾ ਮੀਡੀਆ ਦੇ ਵਿੱਚ ਆ ਕੇ। ਬਹੁਤ ਹਿੰਮਤ ਚਾਹੀਦੀ ਹੈ ਮੀਡੀਆ ਦੇ ਵਿੱਚ ਆਉਣ ਲਈ ਵੀ। ਸੋ ਉਹਨਾਂ ਨੇ ਬਹੁਤ ਹਿੰਮਤ ਦੇ ਨਾਲ ਸੱਚ ਦਾ ਸਾਥ ਦਿੱਤਾ ਔਰ ਸਹੀ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਐਕਚੁਅਲੀ ਉੱਥੇ ਕੀ ਹੋਇਆ ਸੀਗਾ। ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਉਸ ਤੋਂ ਇਲਾਵਾ ਜਦੋਂ ਹਾਲ ਦੇ ਵਿੱਚੋਂ ਮੈਨੂੰ ਨਿਕਲਣ ਨਹੀਂ ਦਿੱਤਾ ਜਾ ਰਿਹਾ ਸੀਗਾ, ਡੋਰਸ ਬੰਦ ਕਰਵਾ ਦਿੱਤੇ ਗਏ ਸੀ, ਮੇਰਾ ਫੋਨ ਖੋਹ ਲਿਆ ਗਿਆ ਸੀਗਾ ਔਰ ਉਹ ਵੀਡੀਓ ਤੁਸੀਂ ਦੇਖੀ ਵੀ ਹੋਣੀ ਹੈ ਕਿ ਮੈਂ ਆਪਣਾ ਫੋਨ ਪਕੜਨ ਲਈ ਬਹੁਤ, ਫੋਨ ਵਾਪਸ ਲੈਣ ਲਈ ਬਹੁਤ ਜਦੋਜਹਿਦ ਕਰ ਰਹੀ ਹਾਂ, ਜਿੱਥੇ ਮੇਰਾ ਬ੍ਰੇਕਡਾਊਨ ਹੋ ਜਾਂਦਾ, ਕਿਉਂਕਿ ਮੈਨੂੰ ਇਹ ਫੀਲ ਹੋਇਆ ਕਿ ਇੱਕ ਆਰਟਿਸਟ ਜਿਹਨੇ ਆਪਣਾ ਡੇਢ ਘੰਟਾ ਪੂਰਾ ਗਾ ਕੇ ਸਾਰਿਆਂ ਨੂੰ ਖੁਸ਼ ਕਰਕੇ ਭੇਜਿਆ, ਔਰ ਹਾਲਾਂਕਿ ਉੱਥੇ ਦੋ ਸੌ ਦੋ ਸੌ ਭੈਣਾਂ ਰਹਿ ਗਈਆਂ ਹੋਣੀਆਂ ਨੇ, ਫਿਰ ਵੀ ਮੈਂ ਉੱਥੇ ਖੜੀ ਗਾ ਰਹੀ ਸੀਗੀ। ਮੈਂ ਆਪਣੀ ਜੌਬ ਡਨ ਕਰਕੇ ਵਾਪਸ ਆ ਰਹੀ ਸੀ। ਮੈਨੂੰ ਹਿਊਮਿਲੇਟ ਕੀਤਾ ਗਿਆ ਸਟੇਜ ਦੇ ਉੱਤੇ, ਜੋ ਕਿ ਮੈਨੂੰ ਲੱਗਦਾ ਕਿ ਇੱਕ ਵਜੇ ਤੋਂ ਲੈ ਕੇ ਔਰ ਡੇਢ ਵਜੇ ਤੋਂ ਲੈ ਕੇ ਰਾਤ ਦੇ ਸਾਢੇ ਅੱਠ ਵਜੇ ਤੱਕ ਹਿਊਮਿਲੇਸ਼ਨ ਅਲੱਗ-ਅਲੱਗ ਤਰੀਕਿਆਂ ਦੇ ਨਾਲ ਹੋਈ, ਜਿਹਨੂੰ ਮੈਂ ਬਹੁਤ ਪੇਸ਼ੈਂਸ ਦੇ ਨਾਲ ਫੇਸ ਵੀ ਕੀਤਾ, ਸਾਹਮਣਾ ਕੀਤਾ ਉਹਨਾਂ ਦਾ, ਸਾਰੀ ਸਿਚੁਏਸ਼ਨ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ। ਪਰ ਆਖਰ ਦੇ ਵਿੱਚ ਮੈਂ ਵੀ ਇਨਸਾਨ ਆ, ਮੇਰਾ ਬ੍ਰੇਕਡਾਊਨ ਹੋ ਗਿਆ ਕਿਉਂਕਿ ਮੈਂ ਉੱਥੇ ਇਕੱਲੀ ਰਹਿ ਗਈ ਸੀ, ਮੈਨੂੰ ਇਹ ਲੱਗਿਆ। ਪਰ ਜਦੋਂ ਭੈਣਾਂ ਅੱਗੇ ਆਈਆਂ ਔਰ ਉਹਨਾਂ ਨੇ ਮੈਨੂੰ ਐਸਕੌਰਟ ਕਰਕੇ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਟੱਚ ਨਹੀਂ ਕਰ ਸਕਦੇ, ਮੇਰਾ ਸੱਚੀ ਦਿਲ ਹੋਰ ਭਰ ਆਇਆ, ਕਿਉਂਕਿ ਮੈਨੂੰ ਇਹ ਫੀਲ ਹੋਇਆ, ਮੈਂ ਸਮਝਦੀ ਸੀ ਮੈਂ ਇਕੱਲੀ ਹਾਂ, ਪਰ ਮੈਂ ਇਕੱਲੀ ਨਹੀਂ ਸੀ। ਮੈਂ ਮੈਂ ਜਦੋਂ ਵੀ ਉਸ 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 ਮੋਮੈਂਟ ਨੂੰ ਯਾਦ ਕਰਦੀ ਹਾਂ, ਮੇਰੀ ਅੱਖਾਂ ਭਰ ਆਉਂਦੀਆਂ ਨੇ, ਕਿਉਂਕਿ ਕੋਈ ਵੀ ਆਰਟਿਸਟ ਡਿਜ਼ਰਵ ਨਹੀਂ ਕਰਦਾ। ਪਰ ਮੈਂ ਜਿੰਨਾ ਵੀ ਮੇਰੀ ਪਰਵਰਿਸ਼ ਹੈ ਜਾਂ ਮੈਂ ਜਿੰਨਾ ਵੀ ਜਿੰਨੀ ਵੀ ਮੈਂ ਜੋ ਵੀ ਸਿੱਖਿਆ ਜਾਂ ਮੈਂ ਜੋ ਮੇਰੇ ਮੈਂ ਜਿਸ ਰਾਹ 'ਤੇ ਤੁਰੀ ਹਾਂ, ਮੈਨੂੰ ਇਹ ਮੈਨੂੰ ਇਹੀ ਸਿਖਾਇਆ ਗਿਆ ਕਿ ਮੈਂ ਹਿੰਮਤ ਦੇ ਨਾਲ ਹਰ ਸਿਚੁਏਸ਼ਨ ਦਾ ਸਾਹਮਣਾ ਕਰਨ। ਮੈਂ ਬਹੁਤ ਹਿੰਮਤ ਦੇ ਨਾਲ ਕੀਤਾ ਔਰ ਮੇਰੀ ਹਿੰਮਤ ਅੱਜ ਮੈਂ ਆ ਮੇਰੀ ਖੁਸ਼ੀ ਦੇ ਨਾਲ ਅੱਖਾਂ ਦੇ ਵਿੱਚ ਹੰਝੂ ਆਏ ਨੇ, ਜੋ ਮੈਂ ਬਿਆਨ ਨਹੀਂ ਕਰ ਸਕਦੀ ਕਿ ਤੁਸੀਂ ਸਾਰਿਆਂ ਨੇ ਮੇਰੀ ਕਿੰਨਾ ਕਿੰਨੀ ਹਿੰਮਤ ਵਧਾ ਦਿੱਤੀ ਔਰ ਮੈਨੂੰ ਹੋਰ ਅੱਗੇ ਵਧਣ ਲਈ ਉਤਸ਼ਾਹ ਦਿੱਤਾ ਤੁਸੀਂ। ਉਹਦੇ ਲਈ ਤੁਹਾਡਾ ਦਿਲੋਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ। ਮੈਂ ਜਿੰਨਾ ਜਿੰਨਾ ਵੀ ਕਹਾਂ, ਮੈਂ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਂ ਤਾਂ ਅੰਦਰੋਂ ਕਿੰਨੀ ਕਿੰਨੀ ਉਹ ਮੈਂ ਕਿੰਨਾ ਕਿੰਨਾ ਸਟਰੋਂਗ ਫੀਲ ਕਰ ਰਹੀ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਮੇਰੀਆਂ ਐਡਮਿੰਟਨ ਦੀਆਂ ਭੈਣਾਂ ਦੇ ਲਈ ਬਹੁਤ ਜਲਦੀ ਮੈਂ ਸਰਪ੍ਰਾਈਜ਼ ਲੈ ਕੇ ਆਉਂਗੀ, ਕਿਉਂਕਿ ਜੇ ਉੱਥੋਂ ਮੇਰੀ ਕੋਸ਼ਿਸ਼ ਰਹੀ ਕਿ ਮੈਂ ਉਹਨਾਂ ਨੂੰ ਹਤਾਸ਼ ਨਾ ਭੇਜਾਂ। ਮੈਂ ਪੂਰਾ ਐਂਟਰਟੇਨ ਕਰਨ ਦੀ ਕੋਸ਼ਿਸ਼ ਕੀਤੀ ਡੇਢ ਘੰਟਾ ਗਾ ਕੇ, ਪਰ ਜੇ ਮੈਂ ਹੋਰ ਖੁਸ਼ ਕਰ ਸਕਦੀ ਹਾਂ ਉਹਨਾਂ ਨੂੰ ਤਾਂ ਮੈਂ ਜ਼ਰੂਰ ਕਰਾਂਗੀ ਔਰ ਬਹੁਤ ਜਲਦੀ ਉਹਨਾਂ ਲਈ ਹੋਰ ਸ਼ੋਅ ਲੈ ਕੇ ਆਉਂਗੀ। Thank you so much. ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਔਰ ਇਸੇ ਤਰ੍ਹਾਂ ਮੈਂ ਚਾਹੁੰਦੀ ਹਾਂ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਹੈ, ਸੱਚ ਦਾ ਸਾਥ ਦਿਆ ਕਰੋ। ਸਾਰੇ ਮੀਡੀਆ ਦਾ ਵੀ, ਸਭ ਭੈਣਾਂ ਦਾ, ਸਾਰੀ ਐਡਮਿੰਟਨ ਦਾ, ਸਾਰੇ ਪੰਜਾਬੀਆਂ ਦਾ, ਜਿੱਥੇ ਜਿੱਥੇ ਪੰਜਾਬੀ ਵਸਦੇ ਔਰ ਜਿਨ੍ਹਾਂ ਨੇ ਜਿਨ੍ਹਾਂ ਜਿਨ੍ਹਾਂ ਦੇ ਮੈਨੂੰ ਮੈਸੇजेस ਆਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। Thank you so much, thank you.
ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸੋ ਇਹ ਵੀਡੀਓ ਹੈਗੀ ਆ ਰੁਪਿੰਦਰ ਹਾਂਡਾ ਦਾ ਜਿਹੜਾ ਸ਼ੋਅ ਹੋਇਆ ਸੀਗਾ, ਸੋ ਉਹਦੇ ਟੌਪਿਕ ਤੇ ਵੀਡੀਓ ਹੈਗੀ ਆ। ਜੋ ਵੀ ਹੋਇਆ, ਵੀਡੀਓ ਤੁਸੀਂ ਬਹੁਤ ਦੇਖੀਆਂ ਹੈਗੀਆਂ। ਵੀਡੀਓ ਦੇ ਵਿੱਚ ਜੋ ਵੀ ਤੁਸੀਂ ਦੇਖਿਆ ਹੈਗਾ, ਤੁਸੀਂ ਇੱਕ ਪਾਸਾ ਦੇਖਿਆ ਹਨਾ, ਜੋ ਤੁਹਾਨੂੰ ਵੀਡੀਓ 'ਚ ਸ਼ੋਅ ਹੋ ਰਿਹਾ ਤੁਸੀਂ ਉਹੀ ਮੰਨ ਲਿਆ ਹਨਾ। ਸਾਰਿਆਂ ਨੇ ਮੰਨ ਲਿਆ ਵੀ ਰੁਪਿੰਦਰ ਹਾਂਡਾ ਗਲਤ ਹੈਗੀ ਆ, ਰੁਪਿੰਦਰ ਹਾਂਡਾ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਉਹਨੂੰ ਟਾਈਮ ਤੇ ਪਹੁੰਚਣਾ ਚਾਹੀਦਾ ਸੀ, ਉਹ ਲੇਟ ਹੋ ਗਈ ਆ, ਤੇ ਬਹੁਤ ਲੋਕਾਂ ਨੇ ਇੱਦਾਂ ਕਮੈਂਟ ਕੀਤੇ ਆ ਹਨਾ। ਮੈਂ ਕੱਲ੍ਹ ਜਦੋਂ ਸਾਰਾ ਕੁਛ ਹੋਇਆ ਹਨਾ, ਮੈਂ ਉੱਥੇ ਹੀ ਸੀਗੀ, ਠੀਕ ਹੈ ਜੀ, ਤੇ ਸਾਰਾ ਕੁਛ ਦੇਖਿਆ ਹਨਾ। ਸਵੇਰ ਦਾ ਮੇਰਾ ਬਹੁਤ ਦਿਲ ਕਰਦਾ ਸੀ ਵੀ ਮੈਂ ਬੋਲਾਂ ਕੁਛ, ਮੈਂ ਵੀਡੀਓ ਬਣਾਵਾਂ, ਫਿਰ ਮੈਂ ਚੁੱਪ ਕਰ ਗਈ ਵੀ ਨਹੀਂ ਵੀ ਕਿਉਂਕਿ ਮੈਨੂੰ ਵੀ ਪਤਾ ਇੱਥੇ ਹੁਣ ਐਡਮਿੰਟਨ ਦੇ ਵਿੱਚ, ਮੈਂ ਵੀ ਐਡਮਿੰਟਨ 'ਚ ਰਹਿੰਦੀ ਹਾਂ, ਰਾਈਟ, ਵੀਡੀਓ ਬਣਾਉਂਗੀ ਤੇ ਬਹੁਤ ਲੋਕੀ ਮੇਰੇ ਪਿੱਛੇ ਵੀ ਪੈਣਗੇ, ਕਿਸੇ ਨੇ ਕੁਛ ਕਹਿਣਾ, ਕਿਸੇ ਨੇ ਕੁਛ ਕਹਿਣਾ। ਫਿਰ ਇਸੇ ਡਰ ਦੀ ਮਾਰੀ ਮੈਂ ਚੁੱਪ ਕਰ ਗਈ ਵੀ ਨਹੀਂ ਛੱਡ ਰੁਪਿੰਦਰ, ਮੇਰਾ ਵੀ ਨਾਂ ਰੁਪਿੰਦਰ ਆ ਹਨਾ, ਤੇ ਇਹ ਵੀ ਛੱਡ, ਕੀ ਗੱਲ ਕੀ ਲੈਣਾ ਹਨਾ, ਰਹਿਣ ਦੇਣੀ ਵੀਡੀਓ ਬਣਾਉਣ ਨੂੰ। ਬਟ ਇੱਕ ਹੁੰਦਾ ਨਾ ਵੀ ਤੁਹਾਨੂੰ ਪਤਾ ਹੁੰਦਾ ਸੱਚਾਈ ਕੀ ਆ ਹਨਾ, ਫਿਰ ਵੀ ਤੁਸੀਂ ਅਣਦੇਖਾ ਕਰਦੇ ਆ, ਵੀ ਤੁਸੀਂ ਕਹਿੰਦੇ ਆ ਵੀ ਨਹੀਂ ਚੱਲ ਜੋ ਹੁੰਦਾ ਹੋਣ ਦੇ ਹਨਾ। ਬਟ ਪਤਾ ਨਹੀਂ ਕਾਹਤੋਂ ਮੈਨੂੰ ਟੇਕ ਹੀ ਨਹੀਂ ਆਈ ਹੈਗੀ ਨਾ, ਤੇ ਮੈਂ ਹੁਣ ਸੋਚਿਆ ਵੀ ਮੈਂ ਵੀਡੀਓ ਬਣਾਉਣੀ ਆ। ਅੱਛਾ, ਵੀਡੀਓ ਮੈਂ ਥੋੜ੍ਹੀ ਦੇਰ ਪਹਿਲਾਂ ਮੈਂ ਇੱਦਾਂ ਮੈਸੇਜ, ਮੈਂ ਕਿਹਾ ਵੀ ਚੱਲ ਵੀਡੀਓ ਨਹੀਂ ਬਣਾਉਣੀ, ਮੈਂ ਮੈਸੇਜ ਕਰ ਦਿੰਦੀ ਆ ਹਨਾ ਵੀ ਮੈਂ ਰੁਪਿੰਦਰ ਹਾਂਡਾ ਨੂੰ ਸਪੋਰਟ ਕਰ ਰਹੀ ਹਾਂ, ਰਾਈਟ। ਬਟ ਉਹ ਤੋਂ ਬਾਅਦ ਮੈਨੂੰ ਇੱਕ ਗੱਲ ਦਾ ਪਤਾ ਲੱਗਿਆ ਜਿਹਦੇ ਕਰਕੇ ਮੈਂ ਹੁਣ ਵੀਡੀਓ ਬਣਾ ਰਹੀ ਹਾਂ ਵੀ ਰੁਪਿੰਦਰ ਹਾਂਡਾ ਦਾ ਆਸਟ੍ਰੇਲੀਆ ਦੇ ਵਿੱਚ ਇੱਕ ਸ਼ੋਅ ਉਹਦਾ ਬੁੱਕ ਹੋਇਆ ਹੋਇਆ ਸੀਗਾ, ਤੇ ਜੋ ਵੀ ਆਹ ਐਡਮਿੰਟਨ ਦੇ ਵਿੱਚ ਹੋਇਆ ਹਨਾ, ਸੋ ਉਹ ਸਾਰਾ ਕੁਝ ਦੇਖ ਕੇ ਤੇ ਜਿਹੜੇ ਉੱਥੋਂ ਦੇ ਜਿਹੜੇ ਪ੍ਰਮੋਟਰ ਸੀਗੇ, ਸੋ ਉਹ ਉਹਨਾਂ ਨੂੰ ਇਹ ਲੱਗਾ ਜਾਂ ਪਤਾ ਨਹੀਂ ਉੜਦੀ ਉੜਦੀ ਖਬਰ ਮੇਰੇ ਤੱਕ ਪਹੁੰਚੀ ਆ ਵੀ ਉਹ ਇਹ ਕਹਿ ਰਹੇ ਆ ਜਿਹੜੇ ਇਹ ਰੁਪਿੰਦਰ ਹਾਂਡਾ ਨੇ ਜੋ ਇਹ ਕੀਤਾ ਵਾ, ਸੋ ਇੱਥੇ ਵੀ ਜਿਹੜਾ ਉਹਦਾ ਸ਼ੋਅ ਹੈਗਾ ਆਪਾਂ ਕੈਂਸਲ ਕਰ ਦਿੰਦੇ ਹਾਂ। ਜਦੋਂ ਮੈਨੂੰ ਇਹ ਗੱਲ ਪਤਾ ਲੱਗੀ, ਮੈਨੂੰ ਇੰਨਾ ਜ਼ਿਆਦਾ ਬੈਡ ਫੀਲ ਹੋਇਆ ਵੀ ਉਹਦੀ ਵਿਚਾਰੀ ਦੀ ਕੋਈ ਗਲਤੀ ਨਹੀਂ ਹੈਗੀ। ਰੁਪਿੰਦਰ ਹਾਂਡਾ ਐਡਮਿੰਟਨ ਦੇ ਵਿੱਚ ਡੇਢ ਵਜੇ ਪਹੁੰਚ ਗਈ ਸੀਗੀ, ਠੀਕ ਹੈ ਜੀ।
ਤੇ ਜਦੋਂ ਰੁਪਿੰਦਰ ਹਾਂਡਾ ਇੱਥੇ ਪਹੁੰਚੀ ਆ, ਜਿਹੜੇ ਇੱਥੇ ਐਡਮਿੰਟਨ ਵਿੱਚ ਜਿਨ੍ਹਾਂ ਨੇ ਸ਼ੋਅ ਕਰਾਇਆ ਹਨਾ, ਸੋ ਉਹ ਭੈਣ ਨੇ ਜੇ ਉਹਨਾਂ ਨੇ ਉਹਨਾਂ ਨੂੰ welcome ਕਹਿਣਾ ਸੀਗਾ ਹਨਾ, ਪਹਿਲੀ ਗੱਲ ਤਾਂ ਇਹ ਜਦੋਂ ਉਹ ਐਡਮਿੰਟਨ ਦੇ ਵਿੱਚ ਪਹੁੰਚੇ ਸੀਗੇ, ਉੱਥੇ ਹੀ ਉਹ ਹੋਟਲ ਦੇ ਵਿੱਚ ਪਹੁੰਚਦੇ, ਉਹਨਾਂ ਦਾ welcome ਕਰਦੇ ਤੇ ਉਹਨਾਂ ਨੂੰ ਕਹਿੰਦੇ ਵੀ ਆਹ ਟਾਈਮਿੰਗ ਹੈਗਾ, ਇੰਨੇ ਵਜੇ ਤੁਸੀਂ ਆਪਣਾ ਰੈਡੀ ਹੋ ਕੇ ਸ਼ੋਅ ਤੇ ਪਹੁੰਚ ਜਾਓ, ਠੀਕ ਹੈ। ਬਟ ਨਹੀਂ, ਉਹਨਾਂ ਨੇ ਐਦਾਂ ਨਹੀਂ ਕੀਤਾ ਹੈਗਾ। ਉਹ ਰੁਪਿੰਦਰ ਹਾਂਡਾ ਹੋਟਲ ਦੇ ਵਿੱਚ ਪਹਿਲਾਂ ਪਹੁੰਚੇ ਆ, ਉਹ ਤੋਂ ਬਾਅਦ ਜਿਹੜੇ ਆਪਣੇ ਜਿਨ੍ਹਾਂ ਨੇ ਸ਼ੋਅ ਕਰਾਇਆ ਹੈਗਾ, ਸੋ ਉਹਨਾਂ ਨੇ ਉਹਨੂੰ ਰੁਪਿੰਦਰ ਹਾਂਡਾ ਨੂੰ ਕਿਹਾ ਵੀ ਮੈਂ ਇੱਥੇ ਹੈਗੀ ਆ, ਬੈਂਕਟ ਹਾਲ ਦੇ ਵਿੱਚ ਇੱਥੇ ਹੈਗੀ ਆ, ਤੂੰ ਉੱਥੋਂ ਵਾਪਸ ਇੱਥੇ ਆ ਤੇ ਇੱਥੇ ਆ ਤੇ ਅਸੀਂ ਤੇਰਾ welcome ਕਰਨਾ, ਠੀਕ ਹੈ ਜੀ। ਜੋ ਸੱਚ ਹੈਗਾ, ਕਿਉਂਕਿ ਮੈਂ ਨਾਲ ਹੀ ਉਸ ਵਕਤ ਗਈ ਸੀ। ਜੇ ਰੁਪਿੰਦਰ ਹਾਂਡਾ ਨੇ ਇਹ ਮੈਸੇਜ ਕੀਤਾ ਵੀ ਡੇਢ ਵਜੇ ਇੱਥੇ ਸੀਗੇ, ਤਾਂ ਸੱਚੀ ਐਡਮਿੰਟਨ ਵਿੱਚ ਪਹੁੰਚੇ ਹੋਏ ਸੀਗੇ। ਅੱਛਾ ਜੀ, ਫਿਰ ਅਸੀਂ ਉਹਨਾਂ ਦਾ ਜਿਹੜੇ ਉਹ ਭੈਣ ਜੀ ਹੈਗੇ, ਮੈਂ ਉਹਨਾਂ ਦੇ ਨਾਲ ਗਈ, ਉਹ ਮੈਨੂੰ ਲੈ ਕੇ ਗਏ ਵੀ ਆਪਾਂ welcome ਕਰਦੇ ਹਾਂ। ਵੀਡੀਓ ਬਣਾਉਣੀ ਸੀ, ਚਲ ਠੀਕ ਆ, ਉਹ ਵੀ ਜ਼ਰੂਰੀ ਹੈਗਾ ਹਨਾ, ਮੈਂ ਮੰਨ ਲੈਂਦੀ ਹਾਂ, ਠੀਕ ਆ, ਹਰ ਇੱਕ ਚੀਜ਼ ਜ਼ਰੂਰੀ ਹੁੰਦੀ ਹੈ, ਵੀਡੀਓ ਬਣਾਉਣੀ ਹੁੰਦੀ ਹੈ, ਫੋਟੋਆਂ ਖਿੱਚਣੀਆਂ ਹੁੰਦੀਆਂ ਨੇ, ਬਟ ਇਹ ਚੀਜ਼ ਉਸ ਟਾਈਮ ਨਹੀਂ ਕਰਨੀ ਸੀਗੀ। ਤੁਹਾਨੂੰ ਵੀ ਪਤਾ ਸੀ ਲੇਟ ਹੋ ਰਿਹਾ ਅਸੀਂ, ਜਿਹੜਾ ਸ਼ੋਅ ਦਾ ਜਿਹੜਾ ਟਾਈਮਿੰਗ ਹੈਗਾ ਉਹ ਆਪਾਂ ਆਪਾਂ ਇਹ ਕਿਹਾ ਸੀ ਵੀ ਪੌਣੇ ਇੱਕ ਵਜੇ ਆਪਾਂ ਗੇਟ ਓਪਨ ਕਰ ਦੇਣੇ ਆ, ਪੌਣੇ ਇੱਕ ਵਜੇ ਜਾਂ ਇੱਕ ਵਜੇ ਸਾਰੇ ਜਿਹੜੇ ਗੈਸਟ ਆਉਣੇ ਸ਼ੁਰੂ ਹੋ ਗਏ ਸੀਗੇ, ਠੀਕ ਹੈ। ਫਿਰ ਰੁਪਿੰਦਰ ਨੂੰ ਇੱਥੇ ਬੁਲਾਇਆ ਬੈਂਕਟ ਹਾਲ ਦੇ ਵਿੱਚ, ਉੱਥੇ ਉਹਦੀ ਬੈਕ ਸਾਈਡ ਤੇ ਅਸੀਂ ਗਏ ਆ ਤੇ ਉਹਨਾਂ ਦਾ ਰੁਪਿੰਦਰ ਹਾਂਡਾ ਨੂੰ ਫਲਾਵਰ ਦਿੱਤੇ, welcome ਕੀਤਾ। ਰੁਪਿੰਦਰ ਹਾਂਡਾ ਨੇ ਉਦੋਂ ਵੀ ਉਦੋਂ ਵੀ ਰੁਪਿੰਦਰ ਹਾਂਡਾ ਬਹੁਤ ਗੁੱਸੇ ਵਿੱਚ ਸੀਗੀ। ਮੈਂ ਆਪ ਉਹਨਾਂ ਨੂੰ ਰੁਪਿੰਦਰ ਹਾਂਡਾ ਨੂੰ ਉਦੋਂ ਉਹਦਾ ਫੇਸ ਦੇਖਿਆ, ਉਹ ਇੰਨੀ ਗੁੱਸੇ ਵਿੱਚ ਸੀਗੀ, ਉਹ ਕਹਿੰਦੀ ਵੀ ਕੀ ਲੋੜ ਸੀ ਵੀ ਮੈਨੂੰ, ਮਤਲਬ ਉਹ ਉਹ ਰੁਪਿੰਦਰ ਹਾਂਡਾ ਨੇ ਸਿੱਧਾ ਇਹ ਗੱਲ ਕਹੀ ਆ ਵੀ ਆਹ ਫਾਰਮੈਲਿਟੀ ਦੀ ਲੋੜ ਨਹੀਂ ਸੀਗੀ ਹਨਾ। ਉੱਥੋਂ ਹੋਟਲ ਤੋਂ ਇੱਥੇ ਆਈ ਆ, ਉਹ ਤੋਂ ਬਾਅਦ ਫਿਰ ਰੁਪਿੰਦਰ ਹਾਂਡਾ ਨੇ ਪੁੱਛਿਆ ਵੀ ਮੇਰਾ ਸ਼ੋਅ ਦਾ ਕੀ ਟਾਈਮਿੰਗ ਆ, ਤੇ ਭੈਣ ਜੀ ਨੇ ਕਿਹਾ ਵੀ ਸਾਢੇ ਚਾਰ ਵਜੇ ਤੁਸੀਂ ਗਾਉਣਾ ਤੁਹਾਡਾ ਸਟਾਰਟ ਹੋ ਜਾਣਾ, ਸਾਢੇ ਚਾਰ ਵਜੇ, ਠੀਕ ਹੈ। ਉਹ ਤੋਂ ਬਾਅਦ ਰੁਪਿੰਦਰ ਹਾਂਡਾ ਸਿੱਧਾ ਹੋਟਲ 'ਚ ਗਈ ਆ ਤੇ ਉੱਥੇ ਉਹਨਾਂ ਨੂੰ ਮੇਕਅਪ ਆਰਟਿਸਟ ਉੱਥੇ ਆਇਆ ਤੇ ਉਹਨਾਂ ਨੂੰ ਤਿਆਰ ਕੀਤਾ। ਤੇ ਤੁਸੀਂ ਇਹ ਦੇਖੋ ਵੀ ਜਿਹੜੇ ਆਪਾਂ ਅਸੀਂ ਸ਼ੋਅ ਕਰਾ ਰਹੇ ਆ, ਠੀਕ ਆ, ਸ਼ੋਅ ਹੋ ਰਿਹਾ, ਸ਼ੋਅ ਦਾ ਜਿਹੜਾ ਟਾਈਮਿੰਗ ਹੈਗਾ ਆਪਾਂ ਇੱਕ ਵਜੇ ਦਾ ਰੱਖਿਆ ਹੋਇਆ, ਬਟ ਸ਼ੋਅ ਜਿਹੜਾ ਹੈਗਾ ਸਟਾਰਟ ਜਿਹੜਾ ਹੈਗਾ ਉਹ ਤਿੰਨ ਕੇ ਸਾਢੇ ਤਿੰਨ ਵਜੇ ਸ਼ੋਅ ਸ਼ੁਰੂ ਹੋਇਆ ਹਨਾ। ਮਤਲਬ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਹੈਗੀਆਂ ਨੇ ਡੇਢ ਵਜੇ, ਇੱਕ ਡੇਢ ਵਜੇ ਕਾਫੀ ਮੇਰੀਆਂ ਭੈਣਾਂ ਉੱਥੇ ਪਹੁੰਚ ਗਈਆਂ ਸੀਗੀਆਂ, ਠੀਕ ਹੈ। ਸੋ ਸਵਾ ਤਿੰਨ, ਸਾਢੇ ਤਿੰਨ ਵਜੇ ਜਿਹੜਾ ਉੱਥੇ ਸੁਨੱਖੀ ਮੁਟਿਆਰ ਦਾ ਕੰਪੀਟੀਸ਼ਨ ਕਰਾਉਣਾ ਸੀਗਾ ਉਹ ਸਟਾਰਟ ਹੋਇਆ ਵਾ ਕਿੰਨੀ ਲੇਟ, ਠੀਕ ਹੈ, ਤਿੰਨ ਸਾਢੇ ਤਿੰਨ ਵਜੇ ਉਹ ਸ਼ੁਰੂ ਹੋਇਆ ਤੇ ਉਹ ਤੋਂ ਬਾਅਦ ਉਹ ਉਹਨੂੰ ਟਾਈਮ ਲੱਗ ਗਿਆ, ਅੱਧਾ ਪੌਣਾ ਘੰਟਾ ਆਰਾਮ ਨਾਲ ਲੱਗ ਗਿਆ ਸੀਗਾ। ਉਹ ਤੋਂ ਬਾਅਦ ਗਿੱਧੇ ਦੀ ਪਰਫਾਰਮੈਂਸ ਸੀਗੀ। ਸੋ ਗਿੱਧਾ ਜਿਹੜਾ ਸੀਗਾ ਉਹ ਜਿੱਦਾਂ ਦਸ ਮਿੰਟ ਜਾਂ ਪੰਜ ਮਿੰਟ ਇੱਧਰ ਉੱਧਰ ਹੋ ਸਕਦੇ ਆ, ਮੈਂ ਆਈਡੀਆ ਲਾਇਆ। ਗਿੱਧੇ ਦਾ ਜਿਹੜਾ ਟਾਈਮਿੰਗ ਸੀਗਾ ਉਹ ਚਾਰ ਪੱਚੀ ਤੇ ਜਾਂ ਚਾਰ ਵੀਹ ਤੇ ਸਟਾਰਟ ਹੋਇਆ, ਚਾਰ ਚਾਲੀ ਤੇ ਗਿੱਧੇ ਦਾ ਜਿਹੜਾ ਸੀਗਾ ਪਰਫਾਰਮੈਂਸ ਗਿੱਧੇ ਦੀ ਉਹ ਡਨ ਹੋਈ ਆ, ਠੀਕ ਹੈ। ਉਹ ਤੋਂ ਬਾਅਦ ਬਲਵਿੰਦਰ, ਪ੍ਰੋਫੈਸਰ ਬਲਵਿੰਦਰ ਭੈਣ ਜੀ ਉਹਨਾਂ ਨੇ ਆਉਣਾ ਸੀਗਾ ਸ਼ੋਅ ਦੇ ਵਿੱਚ, ਉਹ ਸਵਾ ਪੰਜ ਤੇ ਸਾਢੇ ਪੰਜ ਦੇ ਵਿੱਚ ਵਿੱਚ ਉਹ ਆਏ ਆ, ਠੀਕ ਹੈ। ਉਹ ਤੋਂ ਬਾਅਦ ਸਵਾ ਛੇ, ਸਵਾ ਛੇ ਹੋ ਗਏ ਸੀਗੇ ਅੱਧਾ ਪੌਣਾ ਪੌਣਾ ਘੰਟਾ ਆਰਾਮ ਨਾਲ ਲੱਗ ਗਿਆ ਸੀ। ਸਵਾ ਛੇ ਵਜੇ ਤੱਕ ਉਹ ਡਨ ਹੋਇਆ। ਉਹ ਤੋਂ ਬਾਅਦ ਫਿਰ ਹੋਰ ਵੀ ਆਪਣੇ ਗੈਸਟ ਜਿਹੜੇ ਸੀਗੇ ਕਾਫੀ ਆਏ ਆ ਹਨਾ ਉੱਥੇ। ਉਹ ਤੋਂ ਬਾਅਦ ਸਾਢੇ ਕੁ ਛੇ ਵਜੇ ਜਿਹੜੇ ਗਾਣੇ ਹੈਗੇ ਉੱਥੇ ਲੱਗ ਗਏ ਤੇ ਕੁੜੀਆਂ ਵਿਚਾਰੀਆਂ ਬੋਰ ਹੋ ਰਹੀਆਂ ਸੀ। ਇੱਕ ਵਜੇ ਦੀਆਂ ਕੁੜੀਆਂ ਆਈਆਂ ਹੋਈਆਂ, ਛੇ ਵਜੇ ਤੱਕ ਉਹ ਬੈਠੀਆਂ ਆਲਾ ਦੁਆਲਾ ਦੇਖੀ ਜਾਂਦੀਆਂ ਨੇ ਵੀ ਕੁਛ ਆਊਗਾ ਜਾਂ ਰੁਪਿੰਦਰ ਹਾਂਡਾ ਦੀ ਸਾਰੇ ਜਾਣੇ ਵੇਟ ਕਰ ਰਹੇ ਆ ਵੀ ਰੁਪਿੰਦਰ ਹਾਂਡਾ ਆਊਗੀ। ਬਟ ਰੁਪਿੰਦਰ ਹਾਂਡਾ ਤਾਂ ਤਾਂ ਹੀ ਆਊਗੀ ਨਾ ਵੀ ਜੇ ਉਹਨਾਂ ਨੂੰ ਕੋਈ ਉੱਥੇ ਲੈਣ ਜਾਊਗਾ, ਉਹਨਾਂ ਨੂੰ ਦੱਸੂਗਾ ਵੀ ਹਾਂ ਭਾਈ ਆਜੋ, ਅਸੀਂ ਤੁਹਾਡੀ ਵੇਟ ਕਰਦੇ ਹਾਂ। ਬਟ ਸਾਡਾ ਤਾਂ ਆਪਣਾ ਹੀ ਟਾਈਮਿੰਗ ਸਾਰਾ ਹਿੱਲਿਆ ਪਿਆ ਸੀਗਾ। ਸਾਡੇ ਤਾਂ ਆਪਣੇ ਜਿਹੜੇ ਪ੍ਰੋਗਰਾਮ ਜਿਹੜੇ ਸੀਗੇ ਸਾਰਾ ਕੁਝ ਲੇਟ ਹੋਇਆ ਪਿਆ ਸੀ, ਸਾਰਾ ਕੁਝ, ਕੋਈ ਵੀ ਆਪਣੀ ਟਾਈਮਿੰਗ ਤੇ ਹੈ ਹੀ ਨਹੀਂ ਸੀ। ਆਪਾਂ ਰੁਪਿੰਦਰ ਹਾਂਡਾ ਨੂੰ ਕਿੱਦਾਂ ਕਹਿ ਸਕਦੇ ਰੁਪਿੰਦਰ ਹਾਂਡਾ ਟਾਈਮ ਤੇ ਨਹੀਂ ਪਹੁੰਚੀ ਹੈਗੀ, ਠੀਕ ਆ। ਉਹ ਤੋਂ ਬਾਅਦ ਸਾਢੇ ਛੇ ਸਾਢੇ ਛੇ ਤੋਂ ਲੈ ਕੇ ਪੌਣੇ ਪੌਣੇ ਸੱਤ ਵਜੇ ਤੱਕ ਗਾਣੇ ਚੱਲਦੇ ਸੀ। ਕੁੜੀਆਂ ਚਲੋ ਵਧੀਆ, ਕੁੜੀਆਂ ਵਿਚਾਰੀਆਂ ਆਪ ਹੀ ਨੱਚਣ ਲੱਗ ਗਈਆਂ, ਗਰੁੱਪ ਅਲੱਗ-ਅਲੱਗ ਬਣਾਏ ਹੋਏ ਸੀਗੇ। ਤੇ ਉਹ ਤੋਂ ਬਾਅਦ ਦੋ ਭੈਣਾਂ ਤੁਹਾਡੇ ਐਡਮਿੰਟਨ ਤੋਂ ਦੋ ਭੈਣਾਂ, ਉਹਨਾਂ ਨੇ ਕਿਹਾ ਹਨਾ, ਕਿਉਂਕਿ ਬਈ ਕੁੜੀਆਂ ਬਹੁਤ ਅੱਕ ਗਈਆਂ ਸੀਗੀਆਂ। ਕੁੜੀਆਂ ਕਈ ਕਈਆਂ ਨੇ ਏਦਾਂ ਸੀ ਵੀ ਆਪਣੇ ਛੋਟੇ ਛੋਟੇ ਬੱਚੇ ਜਿਹੜੇ ਉਹ ਘਰਾਂ ਛੱਡ ਕੇ ਆਈਆਂ ਸੀਗੀਆਂ, ਠੀਕ ਹੈ। ਉਹਨਾਂ ਨੂੰ ਇਹ ਸੀਗਾ ਵੀ ਚੱਲ ਸਾਢੇ ਛੇ, ਕਿਉਂਕਿ ਜੇ ਚਾਰ ਵਜੇ ਵੀ ਰੁਪਿੰਦਰ ਹਾਂਡਾ ਸ਼ੁਰੂ ਹੁੰਦੀ ਹੈ ਗਾਣ ਤੋਂ, ਤੇ ਛੇ ਸਾਢੇ ਛੇ ਵਜੇ ਤੱਕ ਆਪਣੇ ਆਪਣੇ ਘਰਾਂ 'ਚ ਚਲੀਆਂ ਜਾਣਗੀਆਂ। ਕਈ ਮੇਰੀਆਂ ਭੈਣਾਂ ਜਿਹੜੀਆਂ ਛੋਟੇ ਛੋਟੇ ਬੱਚੇ ਜਿਹੜੇ ਉਹ ਘਰੋਂ ਛੱਡ ਕੇ ਆਈਆਂ ਤੇ ਉਹਨਾਂ ਨੇ ਵੀ ਵੀ ਘਰ ਜਾਣਾ ਸੀ ਹਨਾ। ਕਈਆਂ ਦਾ ਕੰਮ, ਕਈਆਂ ਦਾ, ਸਾਰਿਆਂ ਦੀ ਆਪਣੀ ਆਪਣੀ ਸਟੋਰੀ ਸੀਗੀ, ਰਾਈਟ। ਸਾਰੀਆਂ ਭੈਣਾਂ ਇੱਕ ਡੇਢ ਵਜੇ ਦੀਆਂ ਆਈਆਂ ਹੋਈਆਂ ਤੇ ਚਲੋ ਠੀਕ ਆ, ਮੁੱਕਦੀ ਗੱਲ। ਪੌਣੇ ਸੱਤ ਵਜੇ ਜਦੋਂ ਉਹ ਦੋ ਮੇਰੀਆਂ ਭੈਣਾਂ ਬੋਲੀਆਂ ਸਟੇਜ ਤੇ ਆ ਕੇ ਹਨਾ, ਤੇ ਵੀ ਹਾਂ ਵੀ ਅਸੀਂ ਪਾਗਲ ਆ ਜਿਹੜੇ ਅਸੀਂ ਇੰਨਾ ਟਾਈਮ ਦੇ ਵੇਟ ਕਰਦੇ ਆ। ਜਦੋਂ ਉਹ ਮੇਰੀਆਂ ਭੈਣਾਂ ਦੋ ਬੋਲੀਆਂ ਸੀਗੀਆਂ ਤੇ ਉਦੋਂ ਰੁਪਿੰਦਰ ਹਾਂਡਾ ਗੇਟ ਤੇ ਆ ਕੇ ਪਹੁੰਚ ਗਈ ਸੀਗੀ, ਠੀਕ ਹੈ। ਉਹ ਤੋਂ ਬਾਅਦ ਜਿੰਨੀਆਂ ਵੀ ਤੁਸੀਂ ਵੀਡੀਓ ਦੇਖੀਆਂ ਨੇ, ਸਾਰਾ ਕੁਝ ਵੀ ਜੋ ਜੋ ਸਟੇਜ ਤੇ ਹੋਇਆ, ਤੁਸੀਂ ਸਾਰੀਆਂ ਵੀਡੀਓ ਆਪ ਦੇਖੀਆਂ ਨੇ। ਤੇ ਚਲੋ ਭੈਣਾਂ ਜਦੋਂ ਬੋਲਦੀਆਂ ਸੀਗੀਆਂ ਤੇ ਜਿਹੜੇ ਉਹ ਤੁਸੀਂ ਵੀਡੀਓ 'ਚ ਦੇਖਿਆ ਹੀ ਆ, ਰਾਈਟ, ਉਹਨਾਂ ਨੇ ਭਾਜੀ ਨੇ ਕਿੰਨੇ ਗੁੱਸੇ ਵਿੱਚ ਆ ਕੇ ਮਾਈਕ ਉਹਨਾਂ ਤੋਂ ਫੜਿਆ, ਕਿੰਨੇ ਮਤਲਬ ਬਹੁਤ ਜ਼ਿਆਦਾ ਗਲਤ ਕੀਤਾ ਉਹ ਹਨਾ, ਇੰਨੀ ਜ਼ੋਰ ਦੀ ਮਾਈਕ ਜਿਹੜਾ ਉਹਨਾਂ ਦੇ ਹੱਥ ਚੋਂ ਖਿੱਚਿਆ। ਚਲੋ ਉਸ ਟੌਪਿਕ ਤੇ ਵੀ ਮੈਂ ਚਲੋ ਚੁੱਪ ਕਰ ਜਾਂਦੀ ਹਾਂ, ਠੀਕ ਆ। ਤੇ ਉਹ ਤੋਂ ਬਾਅਦ ਮੇਨ ਮੁੱਦੇ ਦੀ ਗੱਲ ਆਉਂਦੀ ਆ ਵੀ ਜਿਹੜੇ ਕਹਿੰਦੇ ਸੀਗੇ ਵੀ ਹਾਂ ਰੁਪਿੰਦਰ ਹਾਂਡਾ ਨੇ ਕਿਹਾ ਵਾ ਵੀ ਮੈਨੂੰ ਪੈਸੇ ਦੇਵੋ ਤੇ ਮੈਂ ਫੇਰ ਸ਼ੋਅ 'ਚ ਜਾਣਾ। ਮੈਨੂੰ ਨਹੀਂ ਲੱਗਦਾ ਵੀ ਇਹਦੇ 'ਚ ਕੋਈ ਗਲਤੀ ਹੈਗੀ ਆ, ਕਿਉਂਕਿ ਕੋਈ ਵੀ ਸਿੰਗਰ ਹੈਗਾ ਉਹ ਪਹਿਲਾਂ ਪੇਮੈਂਟ ਆਪਣੀ ਪੂਰੀ ਮੰਗਦਾ ਵਾ, ਫਿਰ ਉਹ ਕਹਿੰਦਾ ਵੀ ਮੈਂ ਸ਼ੋਅ ਕਰਨਾ ਵਾ। ਤੁਹਾਡੀ ਕੀ ਗਰੰਟੀ ਆ ਵੀ ਤੁਸੀਂ ਉਹਨਾਂ ਤੋਂ ਏਦਾਂ ਹੀ ਸ਼ੋਅ ਕਰਵਾ ਲਓ, ਏਦਾਂ ਹੀ ਗਾਣੇ ਉਹਨਾਂ ਤੋਂ ਕਰਵਾ ਲਓ, ਉਹ ਤੋਂ ਬਾਅਦ ਵੀ ਤੁਸੀਂ ਕਹਿ ਦਿਓ ਅਸੀਂ ਪੈਸੇ ਨਹੀਂ ਦੇਣੇ, ਕੀ ਗਰੰਟੀ ਆ? ਇੱਕ ਤਾਂ ਉਹ ਉੱਥੇ ਬੈਠੀ ਵੇਟ ਕਰ ਰਹੀ ਆ ਸਾਡਾ ਵੀ ਕੋਈ ਜਾਊਗਾ ਤੇ ਉਹਨਾਂ ਨੂੰ ਉੱਥੋਂ ਉਹਨਾਂ ਨੂੰ ਸੱਦੂਗਾ ਤੇ ਉਹ ਸਿੱਧੀ ਸ਼ੋਅ ਦੇ ਵਿੱਚ ਆਊਗੀ, ਠੀਕ ਹੈ। ਠੀਕ ਹੈ, ਜੇ ਉਹਨਾਂ ਨੇ ਕਹਿ ਦਿੱਤਾ ਮੈਨੂੰ ਪੇਮੈਂਟ ਚਾਹੀਦੀ ਹੈ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਉਹ ਆਪਣਾ ਹੱਕ ਮੰਗ ਰਹੀ ਹੈ, ਇਹਦੇ 'ਚ ਕੋਈ ਗਲਤੀ ਹੈਗੀ ਆ। ਗੱਲ ਪੈਸੇ ਦੀ ਆ ਨਾ।
ਸ਼ੋਅ ਨੂੰ ਮੈਂ ਵੀ ਸਪਾਂਸਰ ਕੀਤਾ ਸੀ, ਠੀਕ ਹੈ। ਸੋ ਤੁਸੀਂ ਮੈਨੂੰ ਟਿਕਟਾਂ ਦਿੱਤੀਆਂ ਸੀਗੀਆਂ ਵੀ ਆਪਣੇ ਕਲਾਇੰਟਸ ਨੂੰ ਟਿਕਟਾਂ ਜਿਹੜੀਆਂ ਇਹ ਵੰਡ ਦੇ। ਸੋ ਤੁਸੀਂ ਇਹ ਦੇਖੋ ਵੀ ਜਿੱਦਣ ਸ਼ੋਅ ਸੀਗਾ ਤੇ ਟਿਕਟਾਂ ਟਿਕਟਾਂ ਦੇ ਪੈਸੇ ਜਿਹੜੇ ਜਿਹੜੀਆਂ ਜਿੰਨੀਆਂ ਕੁ ਵੀ ਵੀਹ ਪੱਚੀ ਟਿਕਟਾਂ ਸੀਗੀਆਂ ਹਨਾ, ਉਹਦੇ ਪੈਸੇ ਮੇਰੇ ਕੋਲ ਸੀਗੇ। ਸੋ ਤੁਸੀਂ ਮੈਨੂੰ ਕਿਹਾ, ਤੁਸੀਂ ਕਿਸੇ ਤੋਂ ਫੋਨ ਕਰਵਾਇਆ, ਜਿਹੜੇ ਇੱਥੋਂ ਦੇ ਪ੍ਰਮੋਟਰ ਹੈਗੇ ਉਹਨਾਂ ਨੇ ਫੋਨ ਕਰਵਾਇਆ, ਮੈਨੂੰ ਕੱਲੀ ਨੂੰ ਨਹੀਂ, ਹੋਰ ਵੀ ਜਿੰਨਾ ਜਿੰਨਾ ਕੋਲ ਟਿਕਟਾਂ ਦੇ ਪੈਸੇ ਸੀਗੇ ਸਾਰਿਆਂ ਨੂੰ ਕਿਹਾ ਵੀ ਸਾਨੂੰ ਪੈਸੇ ਹੁਣੇ ਰਾਈਟ ਅਵੇ ਸੈਂਡ ਕਰੋ, ਠੀਕ ਹੈ। ਕਿ ਦੋ ਤਿੰਨ ਸੌ ਡਾਲਰ ਸੀਗਾ, ਤੁਸੀਂ ਰਾਈਟ ਅਵੇ ਕਿਹਾ ਵੀ ਕਈਆਂ ਨੇ ਕਿੰਨੇ ਦੇਣਾ, ਕਈਆਂ ਕਿੰਨੇ ਦੇਣਾ, ਵੀ ਸਾਨੂੰ ਹੁਣੀ ਮਨੀ ਸੈਂਡ ਕਰੋ। ਬਈ ਤੁਸੀਂ ਵੀ ਮਨੀ ਮੰਗੀ ਆ ਨਾ, ਤੁਹਾਨੂੰ ਵੀ ਉਹ ਹੋ ਗਿਆ ਸੀ ਨਾ ਵੀ ਪਤਾ ਨਹੀਂ ਵੀ ਜੇ ਮੈਂ ਹੁਣ ਮਨੀ ਨਾ ਮੰਗੀ ਬਾਅਦ ਚੋਂ ਪਤਾ ਨਹੀਂ ਕੋਈ ਰੱਖ ਲਏ ਜਾਂ ਕਿੱਦਾਂ, ਕੀ ਤੁਹਾਡੇ ਦਿਮਾਗ ਸੀਗਾ ਮੈਨੂੰ ਨਹੀਂ ਪਤਾ। ਪਰ ਹਰ ਇੱਕ ਨੂੰ ਪੈਸਾ, ਹਰ ਇੱਕ ਕੋਈ ਕੰਮ ਪੈਸੇ ਲਈ ਕਰਦਾ। ਜੇ ਉਹਨਾਂ ਨੇ ਆਪਣੇ ਪੈਸੇ ਮੰਗਿਆ ਨਾ, ਉਹਨਾਂ ਨੇ ਆਪਣਾ ਹੱਕ ਮੰਗਿਆ, ਇਹਦੇ 'ਚ ਕੋਈ ਗਲਤੀ ਨਹੀਂ ਹੈਗੀ। ਰੁਪਿੰਦਰ ਹਾਂਡਾ ਦਾ ਕੋਈ ਕਸੂਰ ਨਹੀਂ ਹੈਗਾ, ਬਟ ਜੋ ਹਾਲਾਤ ਦੇ ਵਿੱਚ ਉਹ ਵਿਚਾਰੀ ਇੱਥੋਂ ਗਈ ਆ, ਕਿੰਨਾ ਰੋ ਕੇ ਸਾਰਾ ਕੁਝ ਹੁੰਦੇ ਦੇ ਬਾਵਜੂਦ ਉਹਨੇ ਸਟੇਜ ਸੰਭਾਲੀ ਆ, ਸਾਰਾ ਕੁਝ ਹੋਇਆ। ਮਾਈਕ ਸਿੱਟਣ ਦੀ ਤੇ ਮੈਂ ਗੱਲ ਆਉਂਦੀ ਆ, ਮਾਈਕ ਸਿੱਟਿਆ ਤਾਂ ਸੀ ਉਹਨੂੰ ਗੁੱਸਾ ਚੜਿਆ ਸੀਗਾ। ਸੋ ਲਾਸਟ ਦੇ ਵਿੱਚ ਜਿਹੜੇ ਇੱਥੋਂ ਦੇ ਪ੍ਰਮੋਟਰ ਹੈਗੇ ਆ, ਉਹਨਾਂ ਨੇ ਮਿਊਜ਼ਿਕ ਵਾਲਿਆਂ ਨੂੰ ਕਿਹਾ, ਜਿਹੜੇ ਬੈਕ ਸਾਈਡ ਜਿਹੜਾ ਮਿਊਜ਼ਿਕ ਵੱਜ ਰਿਹਾ, ਉਹਨਾਂ ਨੂੰ ਕਿਹਾ ਵੀ ਮਿਊਜ਼ਿਕ ਬੰਦ ਕਰ ਦਿਓ, ਮੈਂ ਤੁਹਾਨੂੰ ਇਹਦੇ ਐਕਸਟਰਾ ਪੈਸੇ ਨਹੀਂ ਦੇਣੇ। ਤੇ ਉਹ ਉਹਨਾਂ ਨੇ ਫਿਰ ਇਹ ਗੱਲ ਕਹੀ ਆ ਵੀ ਸਾਡਾ ਦਿਮਾਗ ਖਰਾਬ ਆ, ਅਸੀਂ ਅਸੀਂ ਮਿਊਜ਼ਿਕ ਵਜਾਈ ਜਾਣਾ। ਤੇ ਉਹਨਾਂ ਨੇ ਮਿਊਜ਼ਿਕ ਜਿਹੜਾ ਬੰਦ ਕੀਤਾ ਤੇ ਉਹ ਤੋਂ ਬਾਅਦ ਰੁਪਿੰਦਰ ਨੂੰ ਗੁੱਸਾ ਚੜਿਆ ਤਾਂ ਵਿਚਾਰੀ ਨੇ ਲਾਸਟ ਦੇ ਵਿੱਚ ਆ ਕੇ ਮਾਈਕ ਸਿੱਟਿਆ ਸੀਗਾ। ਠੀਕ ਆ, ਉਹ ਗੱਲ ਹੋਈ ਤਾਂ ਉਹ ਉਦਾਂ ਹੀ ਬਹੁਤ ਹੋਈ ਹੋਈ ਸੀਗੀ। ਇਹ ਇਹਦੀ ਇਹਦੇ 'ਚ ਬਹੁਤ ਵੱਡੀ ਇਨਸਲਟ ਹੈਗੀ ਆ, ਜਦੋਂ ਸਿੰਗਰ ਗਾਣਾ ਗਾਉਂਦਾ ਹੋਵੇ ਪਿੱਛੇ ਕੋਈ ਮਿਊਜ਼ਿਕ ਬੰਦ ਕਰ ਦੇਵੇ ਤੇ ਕਿੰਨੀ ਵੱਡੀ ਇਨਸਲਟ ਹੈਗੀ ਆ। ਸੋ ਉਹਦਾ ਮਾਈਕ ਸਿੱਟਣ ਦਾ ਇੱਕ ਕਾਰਨ ਇਹ ਵੀ ਹੈਗਾ ਸੀਗਾ, ਹੋ ਗਏ ਸੀਗੇ, ਠੀਕ ਹੈ। ਫਿਰ ਰੁਪਿੰਦਰ ਨੂੰ ਇੱਥੇ ਬੁਲਾਇਆ ਬੈਂਕਟ ਹਾਲ ਦੇ ਵਿੱਚ, ਉੱਥੇ ਉਹਦੀ ਬੈਕ ਸਾਈਡ ਤੇ ਅਸੀਂ ਗਏ ਆ ਤੇ ਉਹਨਾਂ ਦਾ ਰੁਪਿੰਦਰ ਹਾਂਡਾ ਨੂੰ ਫਲਾਵਰ ਦਿੱਤੇ, welcome ਕੀਤਾ। ਰੁਪਿੰਦਰ ਹਾਂਡਾ ਨੇ ਉਦੋਂ ਵੀ ਉਦੋਂ ਵੀ ਰੁਪਿੰਦਰ ਹਾਂਡਾ ਬਹੁਤ ਗੁੱਸੇ ਵਿੱਚ ਸੀਗੀ। ਮੈਂ ਆਪ ਉਹਨਾਂ ਨੂੰ ਰੁਪਿੰਦਰ ਹਾਂਡਾ ਨੂੰ ਉਦੋਂ ਉਹਦਾ ਫੇਸ ਦੇਖਿਆ, ਉਹ ਇੰਨੀ ਗੁੱਸੇ ਵਿੱਚ ਸੀਗੀ, ਉਹ ਕਹਿੰਦੀ ਵੀ ਕੀ ਲੋੜ ਸੀ ਵੀ ਮੈਨੂੰ, ਮਤਲਬ ਉਹ ਉਹ ਰੁਪਿੰਦਰ ਹਾਂਡਾ ਨੇ ਸਿੱਧਾ ਇਹ ਗੱਲ ਕਹੀ ਆ ਵੀ ਆਹ ਫਾਰਮੈਲਿਟੀ ਦੀ ਲੋੜ ਨਹੀਂ ਸੀਗੀ, ਹਨਾ। ਉੱਥੋਂ ਹੋਟਲ ਤੋਂ ਇੱਥੇ ਆਈ ਆ, ਉਹ ਤੋਂ ਬਾਅਦ ਫਿਰ ਰੁਪਿੰਦਰ ਹਾਂਡਾ ਨੇ ਪੁੱਛਿਆ ਵੀ ਮੇਰਾ ਸ਼ੋਅ ਦਾ ਕੀ ਟਾਈਮਿੰਗ ਆ ਤੇ।